ਰਾਣਾ ਬਲਚਾਰਾ ਦੇ ਮੁੱਖ ਸ਼ੂਟਰ ਦਾ ਪੁਲਿਸ ਦੇ ਵੱਲੋਂ ਐਨਕਾਊਂਟਰ ਕਰ ਦਿੱਤਾ ਗਿਆ ਬੇਹਤ ਵੱਡੀ ਖਬਰ ਸਾਹਮਣੇ ਆ ਰਹੀ ਹੈ ਦੱਸ ਦੇ ਕਿ ਪੰਜਾਬ ਪੁਲਿਸ ਨੂੰ ਇਸ ਵੇਲੇ ਵੱਡੀ ਸਫਲਤਾ ਮਿਲੀ ਹੈ ਜਿੱਥੇ ਕਿ ਮੁਹਾਲੀ ਦੇ ਸੁਹਾਣਾ ਵਿਖੇ ਕਬੱਡੀ ਮੈਦਾਨ ਦੇ ਵਿੱਚ ਜਿਹੜਾ ਕਿ ਕਬੱਡੀ ਪ੍ਰਮੋਟਰ ਰਾਣਾ ਬਲਚਾਰਾ ਦਾ ਕਤਲ ਕੀਤਾ ਗਿਆ ਸੀਗਾ ਤੇ ਉਸਦੇ ਮੁੱਖ ਸ਼ੂਟਰ ਦਾ ਪੁਲਿਸ ਦੇ ਵੱਲੋਂ ਐਨਕਾਊਂਟਰ ਕਰ ਦਿੱਤਾ ਗਿਆ ਤੇ ਥੋੜੀ ਦੇਰ ਤੱਕ ਪੁਲਿਸ ਦੇ ਵੱਲੋਂ ਦੱਸਦੇ ਕਿ ਪ੍ਰੈਸ ਕਾਨਫਰੰਸ ਵੀ ਕੀਤੀ ਚਾਹਵੇਗੀ ਜਿਸ ਦੇ ਵਿੱਚ ਕਈ ਵੱਡੇ ਖੁਲਾਸੇ ਵੀ ਜਿਹੜੇ ਕੀ ਹੋ ਸਕਦੇ ਨੇ ਪਰ ਫਿਲਹਾਲ ਜਿਹੜੀ ਖਬਰ ਸਾਹਮਣੇ ਆ ਰਹੀ ਹੈ ਉਸ ਦੇ ਮੁਤਾਬਕ ਤੋਂ ਦੱਸਦੇ ਕਿ ਰਾਣਾ ਬਲਾਚਾਰੀਆ ਦੇ ਕਤਲ ਕਰਨ ਵਾਲੇ ਮੁੱਖ ਸ਼ੂਟਰ ਦਾ ਪੁਲਿਸ ਦੇ ਵੱਲੋਂ ਐਨਕਾਊਂਟਰ ਕਰ ਦਿੱਤਾ ਗਿਆ ਹੈ ਤਾਂ ਬੀਤੀ ਰਾਤ ਇਹ ਐਨਕਾਊਂਟਰ ਕੀਤਾ ਗਿਆ ਹੈਗਾ ਤੇ ਪੰਜਾਬ ਪੁਲਿਸ ਨੂੰ ਇਸ ਵੇਲੇ ਦੱਸਦੇ ਕਿ ਬੇਹਦ ਵੱਡੀ ਸਫਲਤਾ ਹਾਸਲ ਹੋਈ ਹੈ ਮੁੱਖ ਸ਼ੂਟਰ ਅਤੇ ਬਦਨਾਮ ਗੈਂਗਸਟਰ ਕਰਨ ਡਿਫਾਲਟਰ ਨੂੰ ਬੀਤੀ ਦੇਰ ਰਾਤ ਖਰੜ ਦੇ ਵਿੱਚ ਇੱਕ ਮੁਕਾਬਲੇ ਦੇ ਵਿੱਚ ਮੋਹਾਲੀ ਪੁਲਿਸ ਨੇ ਮਾਰ ਦਿੱਤਾ ਤੇ ਇਹ ਗੈਂਗਸਟਰ ਬੰਬੀਹਾ ਗੈਂਗ ਦੇ ਨਾਲ ਜੁੜਿਆ ਹੋਇਆ ਦੱਸਿਆ ਜਾ ਰਿਹਾ ਸੀਗਾ ਤੇ ਪੁਲਿਸ ਦੇ ਸੂਤਰਾਂ ਦੇ ਅਨੁਸਾਰ ਗੈਂਗਸਟਰ ਕਰਨ ਬਲਾਚਾਰੀਆ ਕਤਲ ਕੇਸ ਦਾ ਮੁੱਖ ਮੋਲਜ਼ਮ ਸੀਗਾ ਅਤੇ ਲੰਬੇ ਸਮੇਂ ਤੋਂ ਫਰਾਰ ਸੀ ਤੇ ਬਹੁਤ ਹਾਲੇ ਪੁਲਿਸ ਨੂੰ ਉਸ ਦੀ ਹਰਕਤਾਂ ਦੇ ਬਾਰੇ ਭਰੋਸੇਯੋਗ ਜਾਣਕਾਰੀ ਮਿਲੀ ਜਿਸ ਤੋਂ ਬਾਅਦ ਇੱਕ ਵਿਸ਼ੇਸ਼ ਟੀਮ ਨੇ ਇਲਾਕੇ ਨੂੰ ਘੇਰ ਲਿਆ ਤੇ ਆਪਣੇ ਆਪ ਨੂੰ ਘਿਰਿਆ ਹੋਇਆ ਦੇਖ ਕੇ ਕਰਨ ਨੇ ਪੁਲਿਸ ਟੀਮ ਦੇ ਉਤੇ ਹੀ ਗੋਲੀਬਾਰੀ ਕੀਤੀ ਤੇ ਜਵਾਬੀ ਕਾਰਵਾਈ ਦੇ ਵਿੱਚ ਜਿਹੜਾ ਕਿ ਮੁਲਜ਼ਮ ਸੀਗਾ ਉਹ ਜ਼ਖਮੀ ਹੋ ਗਿਆ ਜਿਸ ਨੂੰ ਕੇ ਹਸਪਤਾਲ ਲੈ ਜਾਂਦਾ ਗਿਆ ਜਿੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਦੱਸਿਆ ਜਾ ਰਿਹਾ ਹੈਗਾ ਕਿ ਮਾਰਿਆ ਗਿਆ ਸ਼ੂਟਰ ਬੰਬੀਹਾ ਗੈਂਗ ਦੇ ਨਾਲ ਜੁੜਿਆ ਹੋਇਆ ਸੀਗਾ ਅਤੇ ਰਾਣਾ ਬਲਾ ਚੋਰੀਆ ਦੇ ਕਤਲ ਦੀ ਯੋਜਨਾ ਬਣਾਉਣ ਅਤੇ ਉਸ ਨੂੰ ਅੰਜਾਮ ਦੇਣ ਦੇ ਵਿੱਚ ਉਸ ਦੀ ਬਹੁਤ ਵੱਡੀ ਮਹੱਤਵਪੂਰਨ ਭੂਮਿਕਾ ਸੀਗੀ। ਪਰਤੰਦ ਅਜ਼ਦੀ ਦੀ ਜਾਣਕਾਰੀ ਅਨੁਸਾਰ ਕਿ ਕਬੱਡੀ ਖਿਡਾਰੀ ਰਾਣਾ ਬਾਲਾ ਚੌਹਰਿਆ ਦੀ ਪਿਛਲੇ ਮਹੀਨੇ 15 ਦਸੰਬਰ ਨੂੰ ਪੰਜਾਬ ਦੇ ਮੋਹਾਲੀ ਦੇ ਇੱਕ ਕਬੱਡੀ ਮੈਦਾਨ ਦੇ ਵਿੱਚ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ ਤੇ ਬਦਨਾਮ ਡੋਨੀ ਬਾਲ ਗੈਂਗ ਨੇ ਇਸ ਕਤਲ ਦੀ ਜ਼ਿੰਮੇਵਾਰੀ ਲਈ ਸੀ ਅਤੇ ਮਾਮਲਾ ਗੈਂਗਵਾਰ ਅਤੇ ਸੰਗਠਿਤ ਅਪਰਾਧ ਦੇ ਨਾਲ ਜੁੜਿਆ ਅੰਮਨਿਆ ਸਵਾਰਾਸਤੀਗਾ ਤੇ ਪੁਲਿਸ ਜਾਂਚ ਤੋਂ ਇਹ ਵੀ ਪਤਾ ਲੱਗਿਆ ਹੈਗਾ ਕਿ ਕਤਲ ਦੇ ਵਿੱਚ ਸ਼ਾਮਲ ਤਿੰਨ ਸ਼ੱਕੀ ਕਰਨ ਪਾਟਕ ਉਰਫ ਕਰਨ ਡਿਫਾਲਟਰ ਤੇ ਦੱਸਦੇ ਕਿ ਸੁਖਸ਼ੇਰਪਾਲ ਸਿੰਘ ਉਰਫ ਆਕਾਸ਼ ਤੇ ਤਰਨਦੀਪ ਸਿੰਘ ਕੋਲਕੱਤਾ ਤੋਂ ਗ੍ਰਿਫਤਾਰ ਕੀਤਾ ਗਿਆ ਜਾਂਚ ਦੇ ਅਨੁਸਾਰ ਆਕਾਸ਼ ਨੇ ਹਮਲਾਵਾਰ ਨੂੰ ਟੈਕਸੀ ਬੁਹਈਆ ਕਰਵਾਈ ਸੀ ਜਦੋਂ ਕਿ ਤਰਨਦੀਪ ਸਿੰਘ ਮੋਟਰਸਾਈਕਲ ਚਲਾ ਰਿਹਾ ਸੀਗਾ ਤੇ ਕਤਲ ਕਰਨ ਤੋਂ ਬਾਅਦ ਹਮਲਾਵਾਰ ਮੋਟਰਸਾਈਕਲ ਦੇ ਉੱਤੇ ਮੌਕੇ ਤੋਂ ਭੱਜ ਗਏ ਤਾਂ ਪੁਲਿਸ ਨੇ ਵੀ ਸੱਸੇਗਾ ਕਿ ਕਰਨ ਪਾਟਕ ਅਤੇ ਆਦਿੱਤਿਆ ਨੇ ਹੀ ਰਾਣਾ ਬਲਵਾਰਾ ਦੇ ਉੱਤੇ ਗੋਲੀਆਂ ਚਲਾਈਆਂ ਸਨ ਹਾਲਾਂਕਿ ਦੂਜਾ ਸ਼ੂਟਰ ਆਦਿੱਤਿਆ ਅਜੇ ਵੀ ਫਰਾਰ ਹੈ ਜਾਂਚ ਤੋਂ ਵੀ ਪਤਾ ਲੱਗਿਆ ਹੈਗਾ ਕਿ ਮੁਲਜ਼ਮਾ ਨੇ ਪਹਿਲਾ 2 ਵਕਤ ਕਬੱਡੀ ਟੂਰਨਾਮੈਂਟ ਦੌਰਾਨ ਰਾਣਾ ਬਲਵਾਰਾ ਦੀ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਪਰ ਆਪਣੇ ਟੀਚੇ ਪ੍ਰਾਪਤ ਕਰਨ ਦੇ ਵਿੱਚ ਅਸਫਲ ਰਹੇ ਅਪਰਾਧ ਤੋਂ ਬਾਅਦ ਮੁਲਜ਼ਮਾ ਨੇ ਆਪਣੇ ਭਜਣ ਦੀ ਵੀ ਯੋਜਨਾ ਬਣਾਈ ਤੇ ਉਹ ਪਹਿਲਾ ਟੈਕਸੀ ਲਈ ਪਾਣੀ ਪਤਕਾਏ ਫਿਰ ਦਿੱਲੀ ਫਿਰ ਮੁੰਬਈ ਤੇ ਰਾਹੀ ਜੋ ਕਿ ਬੰਗਲੌਰੂ ਅਤੇ ਅੰਤ ਵਿੱਚ ਕੋਲਕਾਤਾ ਗਏ ਤੇ ਕੋਲਕਾਤਾ ਦੇ ਵਿੱਚ ਬੰਗਾਲ ਪੁਲਿਸ ਅਤੇ ਕੇਂਦਰੀ ਏਜੰਸੀਆਂ ਦੇ ਨਾਲ ਸਾਂਝੇ ਆਪਰੇਸ਼ਨ ਤੋਂ ਬਾਅਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਇਸ ਬਾਬਤ ਤੋਂ ਤੁਸੀਂ ਦੱਸਦੇ ਕਿ ਪੁਲਿਸ ਦੇ ਅਨੁਸਾਰ ਇਸ ਪੂਰੀ ਸਾਜ਼ਿਸ਼ ਪਿੱਛੇ ਗੈਂਗਸਟਰ ਡੋਨੀ ਬਲਦੇ ਦਾ ਹੱਥ ਹੈਗਾ ਜੌਨ ਸਟਿਚ ਇਹ ਵੀ ਸਾਹਮਣੇ ਆਇਆ ਹੈਗਾ ਕਿ ਡੋਨੀ ਬਲਦੇ ਕੁਝ ਜੋ ਕਿ ਹੈਂਡਰ ਯੂਰਪ ਤੋਂ ਇਸ ਗੈਂਗ ਨੂੰ ਚਲਾ ਰਹੇ ਹਨ ਤੇ ਪੁਲਿਸ ਹੁਣ ਫਰਾਰ ਸ਼ੂਟਰ ਅਦਿੱਤਿਆ ਦੀ ਭਾਲ ਕਰ ਰਹੀ ਹੈ ਤੇ ਅੰਤਰਰਾਸ਼ਟਰੀ ਸੰਮਾਨ ਨੂੰ ਦੇਖਦੇ ਹੋਏ ਜਾਂਚ ਤੇਜ਼ ਕਰ ਦਿੱਤੀ ਗਈ ਹੈ ਤਾਂ ਬੇਹਤ ਵੱਡੀ ਖਬਰ ਸਾਹਮਣੇ ਆ ਰਹੀ ਹੈ ਦੱਸਦੇ ਕਿ ਰਾਣਾ ਬਲਾਚਾਰੀਆ ਦੇ ਅਜੋਕੀ ਕਤਲ ਕਰਨ ਵਾਲੇ ਮੁੱਖ ਸ਼ੂਟਰ ਦਾ ਪੁਲਿਸ ਦੇ ਵੱਲੋਂ ਐਨਕਾਊਂਟਰ ਕਰ ਦਿੱਤਾ ਗਿਆ। ਬਣਾ ਕੇ ਐਸਐਚਓਜ਼ ਨੂੰ ਦਿੱਤੀਆਂ ਹੋਈਆਂ ਸੀਗੀਆਂ। ਨਾਲ ਜਿਹੜੇ ਜਿੰਨੇ ਆਪਣੇ ਇੰਸਪੈਕਟਰ ਵਗੈਰਾ ਲਾਈਨ ਚ ਹੈਗੇ ਜਾਂ ਡੀਪੀਓ ਚ ਹੈਗੇ ਉਹ ਸਾਈਬਰ ਕ੍ਰਾਈਮ ਵਾਲੇ ਉਹ ਸਾਰੇ ਫੀਲਡ ਦੇ ਵਿੱਚ ਸੀਗੇ ਤਾਂ ਕਿ ਇਹਨਾਂ ਨੂੰ ਇਹਨਾਂ ਨੂੰ ਲੈਸ ਕੀਤਾ ਜਾ ਸਕੇ ਤੇ ਉਸ ਦੇ ਦੌਰਾਨ ਜਿਹੜੀ ਮੈਨਟ ਦੇ ਦੌਰਾਨ ਇਹਨਾਂ ਨਾਲ ਜਿਹੜਾ ਹੈਗਾ ਡਾਕਟਰ ਤੇ ਐਨਕਾਉਂਟਰ ਇਸ ਇਸ ਜਗ੍ਹਾ ਤੇ ਬੇਕ ਚੈਸਟ ਪੇਨ ਹੋ ਰਹੀ ਹੈ ਜਿੰਨਿਕ ਪੁਲਿਸ ਨਾਲ ਗਈ ਹੋਈ ਸੀ ਤਿੰਨ ਤਿੰਨ ਮੁਲਾਜ਼ਮ ਸੀਗੇ ਜਿਹੜੇ ਰਾਤ ਉੱਥੇ ਹੀ ਸੀਗੇ ਜਿਹੜੇ ਇਮੀਡੀਏਟਲੀ ਜਿਹਨਾਂ ਨੇ ਉਹ ਟ੍ਰੈਂਡ ਕੀਤਾ ਤੇ ਉਹ ਨਾਲ ਲੈ ਕੇ ਗਏ ਸੀ ਤੇ ਪੁਲਿਸ ਪਾਰਟ ਨੇ ਇੱਥੇ ਦੇਖਿਆ ਇੱਕ ਐਨਕਾਉਂਟਰ ਆਈ ਨਹੀਂ ਜਿੱਥੇ ਹਾਂਜੀ ਕਿੰਨੇ ਰਾਉਂਡ ਫਾਇਰ ਰਾਉਂਡ ਤਕਰੀਬਨ ਇਹਨੇ 600 ਤੋਂ 800 ਕੀਤੇ ਆ ਜੀ 9 ਤੋਂ 10 ਪੁਲਿਸ ਪਾਰਟੀ ਵੱਲੋਂ ਕੀਤੇ ਗਏ ਪਰ ਐਗਜ਼ੈਕਟ ਨਹੀਂ ਹਲੇ ਹੋਰ ਦੇਖ ਲੈਣੇ ਖੋਲ ਕਿੰਨੇ ਪਏ ਕਿੰਨੇ-ਕਿੰਨੇ ਹੋਏ ਉਹ ਤੁਹਾਨੂੰ ਅਲੱਗ ਤੋਂ ਡਿਫਰੈਂਸ ਪਰ ਇਹੀ ਇੱਥੇ ਲੋਕਾਂ ਦੀ ਕੋਸ਼ਿਸ਼ ਕਰ ਰਹੀ ਐ ਜਰਾ ਪੁਲਿਸ ਪਰ ਕੋਈ ਕੋਸ਼ਿਸ਼ ਨਹੀਂ ਇੱਥੋਂ ਤੋਂ ਨਿਕਲ ਰਿਹਾ ਸੀਗਾ ਤਾਂ ਕਿਸੇ ਨੂੰ ਸ਼ੱਕ ਪਿਆ ਵੀ ਇਹ ਹੈਗਾ ਫਿਰ ਕਾਫੀ ਦੌੜਿਆ ਇਹਦੇ ਮਗਰ ਪੁਲਿਸ ਪਾਰਟੀ ਦੌੜੀ ਤਾਂ ਉਹਦੇ ਦੌਰਾਨ ਜਿਹੜਾ ਹੈਗਾ ਇਹਦਾ ਇਨਕਾਉਂਟਰ ਕਿਸੇ ਵਹੀਕਲ ਸੀ ਕਿ ਪੈਦਲ ਜਿਹੜਾ ਵੈਪਨ ਮਿਲਿਆ ਇਹਦੇ ਕੋਲ ਉਹ ਕਟਾ ਟਾਈਪ ਨਹੀਂ ਆ ਮਤਲਬ ਪੈਦਲ ਰਾਣਾ ਬਲਚਾਰਾ ਦੇ ਮੁੱਖ ਸ਼ੂਟਰ ਦਾ ਪੁਲਿਸ ਦੇ ਵੱਲੋਂ ਐਨਕਾਊਂਟਰ ਕਰ ਦਿੱਤਾ ਗਿਆ ਬੇहद ਵੱਡੀ ਖਬਰ ਸਾਹਮਣੇ ਆ ਰਹੀ ਹੈ ਦੱਸ ਦੇ ਕਿ ਪੰਜਾਬ ਪੁਲਿਸ ਨੂੰ ਇਸ ਵੇਲੇ ਵੱਡੀ ਸਫਲਤਾ ਮਿਲੀ ਹੈ ਜਿੱਥੇ ਕਿ ਮੁਹਾਲੀ ਦੇ ਸੁਹਾਣਾ ਵਿਖੇ ਕਬੱਡੀ ਮੈਦਾਨ ਦੇ ਵਿੱਚ ਜਿਹੜਾ ਕਿ ਕਬੱਡੀ ਪ੍ਰੋਮੋਟਰ ਰਾਣਾ ਬਲਚਾਰਾ ਦਾ ਕਤਲ ਕੀਤਾ ਗਿਆ ਸੀਗਾ ਤੇ ਉਸਦੇ ਮੁੱਖ ਸ਼ੂਟਰ ਦਾ ਪੁਲਿਸ ਦੇ ਵੱਲੋਂ ਐਨਕਾਊਂਟਰ ਕਰ ਦਿੱਤਾ ਗਿਆ ਤੇ ਥੋੜੀ ਦੇਰ ਤੱਕ ਪੁਲਿਸ ਦੇ ਵੱਲੋਂ ਦੱਸਦੇ ਕਿ ਪ੍ਰੈਸ ਕਾਨਫਰੰਸ ਵੀ ਕੀਤੀ ਜਾਵੇਗੀ ਜਿਸ ਦੇ ਵਿੱਚ ਕਈ ਵੱਡੇ ਖੁਲਾਸੇ ਵੀ ਜਿਹੜੇ ਕਿ ਹੋ ਸਕਦੇ ਨੇ ਪਰ ਫਿਲਹਾਲ ਜਿਹੜੀ ਖਬਰ ਸਾਹਮਣੇ ਆ ਰਹੀ ਹੈ ਉਸ ਦੇ ਮੁਤਾਬਕ ਤੋਂ ਦੱਸਦੇ ਕਿ ਰਾਣਾ ਬਲਾਚਾਰੀਆ ਦੇ ਕਤਲ ਕਰਨ ਵਾਲੇ ਮੁੱਖ ਸ਼ੂਟਰ ਦਾ ਪੁਲਿਸ ਦੇ ਵੱਲੋਂ ਐਨਕਾਊਂਟਰ ਕਰ ਦਿੱਤਾ ਗਿਆ ਹੈ ਤਾਂ ਬੀਤੀ ਰਾਤ ਇਹ ਐਨਕਾਊਂਟਰ ਕੀਤਾ ਗਿਆ ਹੈਗਾ ਤੇ ਪੰਜਾਬ ਪੁਲਿਸ ਨੂੰ ਇਸ ਵੇਲੇ ਦੱਸਦੇ ਕਿ ਬੇਹਦ ਵੱਡੀ ਸਫਲਤਾ ਹਾਸਲ ਹੋਈ ਹੈ ਮੁੱਖ ਸ਼ੂਟਰ ਅਤੇ ਬਦਨਾਮ ਗੈਂਗਸਟਰ ਕਰਨ ਡਿਫਾਲਟਰ ਨੂੰ ਬੀਤੀ ਦੇਰ ਰਾਤ ਖਰੜ ਦੇ ਵਿੱਚ ਇੱਕ ਮੁਕਾਬਲੇ ਦੇ ਵਿੱਚ ਮੁਹਾਲੀ ਪੁਲਿਸ ਨੇ ਮਾਰ ਦਿੱਤਾ ਤੇ ਇਹ ਗੈਂਗਸਟਰ ਬੰਬੀਹਾ ਗੈਂਗ ਦੇ ਨਾਲ ਜੁੜਿਆ ਹੋਇਆ ਦੱਸਿਆ ਜਾ ਰਿਹਾ ਸੀਗਾ ਤੇ ਪੁਲਿਸ ਦੇ ਸੂਤਰਾਂ ਅਨੁਸਾਰ ਗੈਂਗਸਟਰ ਕਰਨ ਬਲਾਚਾਰੀਆ ਕਤਲ ਕੇਸ ਦਾ ਮੁੱਖ ਮੋਲਜ਼ਮ ਸੀਗਾ ਆ ਤੇ ਲੰਬੇ ਸਮੇਂ ਤੋਂ ਫਰਾਰ ਸੀ ਤੇ ਬਹੁ ਹਾਲੇ ਪੁਲਿਸ ਨੂੰ ਉਸ ਦੀ ਹਰਗੱਲ ਦੇ ਬਾਰੇ ਭਰੋਸੇਯੋਗ ਜਾਣਕਾਰੀ ਮਿਲੀ ਜਿਸ ਤੋਂ ਬਾਅਦ ਇੱਕ ਵਿਸ਼ੇਸ਼ ਟੀਮ ਨੇ ਇਲਾਕੇ ਨੂੰ ਘੇਰ ਲਿਆ ਤੇ ਆਪਣੇ ਆਪ ਨੂੰ ਘਿਰਿਆ ਹੋਇਆ ਦੇਖ ਕੇ ਕਰਨ ਨੇ ਪੁਲਿਸ ਟੀਮ ਦੇ ਉਤੇ ਹੀ ਗੋਲੀਬਾਰੀ ਕੀਤੀ ਤੇ ਜਵਾਬੀ ਕਾਰਵਾਈ ਦੇ ਵਿੱਚ ਜਿਹੜਾ ਕਿ ਮੁਲਜ਼ਮ ਸੀਗਾ ਉਹ ਜ਼ਖਮੀ ਹੋ ਗਿਆ ਜਿਸ ਨੂੰ ਕੇ ਹਸਪਤਾਲ ਲੈ ਜਾਂਦਾ ਗਿਆ ਜਿੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਦੱਸਿਆ ਜਾ ਰਿਹਾ ਹੈਗਾ ਕਿ ਮਾਰਿਆ ਗਿਆ ਸ਼ੂਟਰ ਬੰਬੀਹਾ ਗੈਂਗਦ ਨਾਲ ਜੁੜਿਆ ਹੋਇਆ ਸੀਗਾ ਅਤੇ ਰਾਣਾ ਬਲਾਚੋਰੀਆ ਦੇ ਕਤਲ ਦੀ ਯੋਜਨਾ ਬਣਾਉਣ ਅਤੇ ਉਸ ਨੂੰ ਅੰਜਾਮ ਦੇਣ ਦੇ ਵਿੱਚ ਉਸ ਦੀ ਬਹੁਤ ਵੱਡੀ ਮਹੱਤਵਪੂਰਨ ਭੂਮਿਕਾ ਸੀਗੀ। ਪਰਤੰਦ ਅੱਜ ਦੀ ਜਾਣਕਾਰੀ ਅਨੁਸਾਰ ਕਿ ਕਬੱਡੀ ਖਿਡਾਰੀ ਰਾਣਾ ਬਲਦ ਚੌਰਿਆ ਦੀ ਪਿਛਲੇ ਮਹੀਨੇ 15 ਦਸੰਬਰ ਨੂੰ ਪੰਜਾਬ ਦੇ ਮੋਹਾਲੀ ਦੇ ਇੱਕ ਕਬੱਡੀ ਮੈਦਾਨ ਦੇ ਵਿੱਚ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ ਤੇ ਬਦਨਾਮ ਡੋਨੀ ਬਾਲ ਗੈਂਗ ਨੇ ਇਸ ਕਤਲ ਦੀ ਜ਼ਿੰਮੇਵਾਰੀ ਲਈ ਸੀ ਅਤੇ ਮਾਮਲਾ ਗੈਂਗਵਾਰ ਅਤੇ ਸੰਗਠਿਤ ਅਪਰਾਧ ਦੇ ਨਾਲ ਜੁੜਿਆ ਅਮਨਿਆ ਸਵਰਾਸਤੀ ਦਾ ਤੇ ਪੁਲਿਸ ਜਾਂਚ ਤੋਂ ਇਹ ਵੀ ਪਤਾ ਲੱਗਿਆ ਹੈਗਾ ਕਿ ਕਤਲ ਦੇ ਵਿੱਚ ਸ਼ਾਮਲ ਤਿੰਨ ਸ਼ੱਕੀ ਕਰਨ ਪਾਟਕ ਉਰਫ ਕਰਨ ਡਿਫਾਲਟਰ ਤੇ ਦੱਸਦੇ ਕਿ ਸੁਖਸ਼ੇਰਪਾਲ ਸਿੰਘ ਉਰਫ ਆਕਾਸ਼ ਤੇ ਤਰਨਦੀਪ ਸਿੰਘ ਕੋਲਕੱਤਾ ਤੋਂ ਗ੍ਰਿਫਤਾਰ ਕੀਤਾ ਗਿਆ ਜਾਂਚ ਦੇ ਅਨੁਸਾਰ ਆਕਾਸ਼ ਨੇ ਹਮਲਾਵਾਰਾਂ ਨੂੰ ਟੈਕਸੀ ਬੁਹਈਆ ਕਰਵਾਈ ਸੀ ਜਦੋਂ ਕਿ ਰਨਦੀਪ ਸਿੰਘ ਮੋਟਰਸਾਈਕਲ ਚਲਾ ਰਿਹਾ ਸੀਗਾ ਤੇ ਕਤਲ ਕਰਨ ਤੋਂ ਬਾਅਦ ਹਮਲਾਵਾਰ ਮੋਟਰਸਾਈਕਲ ਦੇ ਉੱਤੇ ਮੌਕੇ ਤੋਂ ਭੱਜ ਗਏ ਤਾਂ ਪੁਲਿਸ ਨੇ ਇਹ ਵੀ ਸਹਿਗਾ ਕਿ ਕਰਨ ਪਾਟਕ ਅਤੇ ਆਦਿੱਤਿਆ ਨੇ ਹੀ ਰਾਣਾ ਬਲਚੋਲੇ ਦੇ ਉੱਤੇ ਗੋਲੀਆਂ ਚਲਾਈਆਂ ਸਨ ਹਾਲਾਂਕਿ ਦੂਜਾ ਸ਼ੂਟਰ ਆਦਿੱਤਿਆ ਅਜੇ ਵੀ ਫਰਾਰ ਹੈ ਚਾਹਤੇ ਵੀ ਪਤਾ ਲੱਗਿਆ ਹੈਗਾ ਕਿ ਮੁਲਜ਼ਮਾ ਨੇ ਪਹਿਲਾ 2 ਵਕਤ ਕਬੱਡੀ ਟੂਰਨਾਮੈਂਟ ਦੌਰਾਨ ਰਾਣਾ ਬਲਚੋਰੀਆ ਦੀ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਪਰ ਆਪਣੇ ਟੀਚੇ ਪ੍ਰਾਪਤ ਕਰਨ ਦੇ ਵਿੱਚ ਅਸਫਲ ਰਹੀ। ਅਪਰਾਧ ਤੋਂ ਬਾਅਦ ਮੁਲਜ਼ਮਾ ਨੇ ਆਪਣੇ ਭੱਜਣ ਦੀ ਵੀ ਯੋਜਨਾ ਬਣਾਈ ਤੇ ਉਹ ਪਹਿਲਾ ਟੈਕਸੀ ਲਈ ਪਾਣੀਪਤ ਕਾਇ ਫਿਰ ਦਿੱਲੀ ਫਿਰ ਮੁੰਬਈ ਤੇ ਰਹੀ ਜੋ ਕਿ ਬੰਗਲੌਰੂ ਅਤੇ ਅੰਤ ਵਿੱਚ ਕੋਲਕਾਤਾ ਗਿਆ ਤੇ ਕੋਲਕਾਤਾ ਦੇ ਵਿੱਚ ਬੰਗਾਲ ਪੁਲਿਸ ਅਤੇ ਕੇਂਦਰੀ ਏਜੰਸੀਆਂ ਦੇ ਨਾਲ ਸਾਂਝੇ آپریشن ਤੋਂ ਬਾਅਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਬਾਬਤ ਤੋਂ ਤੁਸੀਂ ਦੱਸਦੇ ਕਿ ਪੁਲਿਸ ਦੇ ਅਨੁਸਾਰ ਇਸ ਪੂਰੀ ਸਾਜ਼ਿਸ਼ ਪਿੱਛੇ ਗੈਂਗਸਟਰ ਡੋਨੀ ਬਲਦੇ ਦਾ ਹੱਥ ਹੈਗਾ ਜਾਂ ਸ੍ਰਿਚ ਇਹ ਵੀ ਸਾਹਮਣੇ ਆਇਆ ਹੈਗਾ ਕਿ ਡੋਨੀ ਬਲਦੇ ਕੁਝ ਜੋ ਕਿ ਹੈਂਡਰ ਯੂਰਪ ਤੋਂ ਇਸ ਗੈਂਗ ਨੂੰ ਚਲਾ ਰਹੇ ਹਨ ਤੇ ਪੁਲਿਸ ਹੁਣ ਫਰਾਰ ਸ਼ੂਟਰ ਅਦਿੱਤਿਆ ਦੀ ਭਾਲ ਕਰ ਰਹੀ ਹੈ ਤੇ ਅੰਤਰਰਾਸ਼ਟਰੀ ਸੰਮਾਨ ਨੂੰ ਦੇਖਦੇ ਹੋਏ ਜਾਂਚ ਤੇਜ਼ ਕਰ ਦਿੱਤੀ ਗਈ ਹੈ ਤਾਂ ਬੇਹਤ ਵੱਡੀ ਖਬਰ ਸਾਹਮਣੇ ਆ ਰਹੀ ਹੈ ਦੱਸਦੇ ਕਿ ਰਾਣਾ ਬਲਾਚਾਰੀਆ ਦੇ ਅ ਜੋ ਕੀ ਕਤਲ ਕਰਨ ਵਾਲੇ ਮੁੱਖ ਸ਼ੂਟਰ ਦਾ ਪੁਲਿਸ ਦੇ ਵੱਲੋਂ ਐਨਕਾਊਂਟਰ ਕਰ ਦਿੱਤਾ ਗਿਆ। ਬਣਾ ਕੇ ਐਸਐਚਓ ਨੂੰ ਦਿੱਤੀਆਂ ਹੋਈਆਂ ਸੀਗੀਆਂ। ਨਾਲ ਜਿਹੜੇ ਜਿੰਨੇ ਆਪਣੇ ਇੰਸਪੈਕਟਰ ਵਗੈਰਾ ਲਾਈਨ ਚ ਹੈਗੇ ਐ ਡੀਪੀਓ ਚ ਹੈਗੇ ਐ ਉਹ ਸਾਈਬਰ ਕ੍ਰਾਈਮ ਵਾਲੇ ਉਹ ਸਾਰੇ ਫੀਲਡ ਦੇ ਵਿੱਚ ਸੀਗੇ ਤਾਂ ਕਿ ਇਹਨਾਂ ਨੂੰ ਇਹਨਾਂ ਨੂੰ ਲੈਕਸ ਕੀਤਾ ਜਾ ਸਕੇ ਤੇ ਉਸੇ ਉਹਦੇ ਦੌਰਾਨ ਜਿਹੜੀ ਮੈਨਟ ਦੇ ਦੌਰਾਨ ਇਹਨਾਂ ਨਾਲ ਜਿਹੜਾ ਹੈਗਾ ਡਾਊਟ ਤੇ ਐਨਕਾਉਂਟਰ ਇਸ ਇਸ ਜਗ੍ਹਾ ਤੇ ਚੈਸਟ ਪੇਨ ਹੋ ਰਹੀ ਆ ਕਿੰਨੇ ਪੁਲਿਸ ਨਾਲ ਗਈ ਸੀ ਤਿੰਨ ਤਿੰਨ ਮੁਲਾਜ਼ਮ ਸੀਗੇ ਜਿਹੜੇ ਰਾਤ ਉੱਥੇ ਹੀ ਸੀਗੇ ਜਿਹੜੇ ਇਮੀਡੀਏਟਲੀ ਜਿਹਨਾਂ ਨੇ ਉਹ ਟ੍ਰੈਂਡ ਕੀਤਾ ਤੇ ਉਹ ਨਾਲ ਲੈ ਕੇ ਗਏ ਸੀ ਤੇ ਪੁਲਿਸ ਪਾਟਰੀ ਇੱਥੇ ਦੇਖਿਆ ਐਨਕਾਉਂਟਰ ਆਈ ਨਹੀਂ ਜਿੱਥੇ ਹਾਂਜੀ ਕਿੰਨੇ ਰਾਉਂਡ ਫਾਇਰ ਰਾਉਂਡ ਤਕਰੀਬਨ ਇਹਨੇ 600 ਤੋਂ 800 ਕੀਤੇ ਆ ਜੀ 9 ਤੋਂ 10 ਪੁਲਿਸ ਪਾਰਟੀ ਵੱਲੋਂ ਕੀਤੇ ਗਿਆ ਪਰ ਐਗਜ਼ੈਕਟ ਨਹੀਂ ਹਲੇ ਹੋਰ ਦੇਖ ਲੈਣੇ ਖੋਲ ਕਿੰਨੇ ਪਏ ਕਿੰਨੇ ਜਿੰਨੇ ਹੋਏ ਤੁਹਾਨੂੰ ਲੱਗਤੂ ਬੜੀ ਸਟਰੇਟ ਇੱਥੇ ਲੋਕਾਂ ਦੀ ਕੋਸ਼ਿਸ਼ ਕਰ ਰਹੇ ਸੀ ਜਰਾ ਕੋਸਪੋਕ ਨੀ ਲੋਕਾਂ ਦੀ ਨਹੀਂ ਜਿੱਥੋਂ ਤੋਂ ਨਿਕਲ ਰਿਹਾ ਸੀਗਾ ਤਾਂ ਕਿਸੇ ਨੂੰ ਸ਼ੱਕ ਪਿਆ ਵੀ ਇਹ ਹੈਗਾ ਫਿਰ ਇਹ ਕਾਫੀ ਦੌੜ ਹੈ ਇਹਦੇ ਮਗਰ ਪੁਲਿਸ ਪਾਰਟੀ ਦੌੜੀ ਤਾਂ ਉਹਦੇ ਦੌਰਾਨ ਜਿਹੜਾ ਹੈਗਾ ਇਹ ਤਾਂ ਇਨਫੋਰਮ ਕਿਸੇ ਵਹੀਕਲ ਸੀਗੇ ਪੈਦਲ ਨਹੀਂ ਪੈਦਲ ਜਿਹੜਾ ਵੈਪਨ ਮਿਲਿਆ ਇਹਦੇ ਕੋਲ ਉਹ ਕਟਾ ਡਾਈਵ ਨਹੀਂ ਆ ਮਤਲਬ ਪੈਦਲ